ਆ ਅੰਮ੍ਰਿਤਸਰੋਂ ਗੱਲ ਕਰਕੇ ਸੰਤੋਸ਼ ਹੋ ਪਤਾ ਲੱਗ ਗਿਆ ਰਟਾਣੀ ਵਾਲੇ ਬੰਦੇ ਆਏ ਜੀ ਬਹਿਰੇ ਫਰੀਦ ਗਿਆ ਆਇਆ ਤੰਗਾ ਥਾਣਾ ਅਰਨੀਵਾਲ ਦੇ ਪਿੰਜ ਵਿਚ ਪਿੰਡ ਪੈਂਦਾ ਹੌਦ ਖਾਸ ਉੱਥੇ ਸੁਖਦੇਵ ਸਿੰਘ ਨਾਂ ਦੇ ਵਿਅਕਤੀ ਨੇ ਆਪਣੀ ਘਰ ਵਾਲੀ ਦਾ ਕਤਲ ਕਰਤਾ ਸੀ ਹਰ ਸਵੇਰ ਮਾਰਨਿੰਗ ਉਹ ਉਹਦੇ ਕਰੈਕਟਰ ਤੇ ਸ਼ੱਕ ਕਰਦਾ ਸੀਗਾ ਪੱਲੋਬਾਈ ਉਹਦਾ ਘਰ ਵਾਲੀ ਦਾ ਨਾਂ ਹੈ ਕਹਾਣੀ ਨਾਲ ਸ਼ਰਾਪੀਤੀ ਸੀ ਉਹਨੇ ਮਰਡਰ ਕਰਤਾ ਤੇ ਉਹਦੇ ਲੜਕੇ ਗੁਰਮੇਲ ਸਿੰਘ ਜਿਹੜਾ ਕਿ ਚਸ਼ਮਿੰਦਰ ਗਵਾ ਸੀਗਾ ਉਹਦੇ ਬਿਆਨਾਂ ਤੇ ਅਸੀਂ ਐਫ ਆਈ ਆਰ ਨੰਬਰ 84 ਅੰਡਰ ਸੈਕਸ਼ਨ 113 ਬੀ ਐਨ ਐਸ ਭਾਰਤੀ ਨਿਆਂਇਸ਼ਾਹਿੰਤਾ ਤੇ ਉਹਦੇ ਤਹਿਤ ਅਸੀਂ ਇਹ ਮਾਮਲਾ ਦਰਜ ਕਰ ਲਿਆ ਤੇ ਇਹਨੂੰ ਮਹਿਜ ਪੁਲਿਸ ਨੇ ਜਿਹੜੀ ਅਮੀਰ ਅਰਮੀ ਵਾਲੇ ਦੀ ਜਿਹੜੀ ਪੁਲਿਸ ਸੀ ਉਹਨੀਆਂ ਪਾਰਟੀਆਂ ਬਣਾਈ ਗਈਆਂ ਸਾਡੀ ਸੀਆਈਏ ਦੀ ਟੀਮ ਤੇ ਸਾਰੀਆਂ ਟੀਮਾਂ ਬਣਾ ਕੇ ਅਸੀਂ ਉਹਨੂੰ ਮਹਿਜ਼ 6 ਘੰਟਿਆਂ ਵਿੱਚ ਅਸੀਂ ਅਰੈਸਟ ਕਰ ਲਿਆ ਉਹਨਾਂ ਨੂੰ ਸਰ ਕਿੰਨੀ ਉਮਰ ਸੀ ਇਹ ਪਤੀ ਪਤਨੀ ਉਹਦੀ ਉਮਰ ਸੀਗੀ ਉਹ ਤਾਂ 2 ਸਾਲ ਵੱਡੀ ਸੀ ਥੋੜੀ ਇਹਦੀ 47 ਸਾਲ ਦੀ ਉਮਰ ਸੀ ਉਹਦੀ ਕਿੱਥੋਂ ਗ੍ਰਿਫਤਾਰੀ ਹੋਈ ਸਰ ਇਹਦੀ ਅਰਮੀ ਵਾਲੇ ਤੋਂ ਹੋਈ ਹੈ ਗ੍ਰਿਫਤਾਰੀ ਉਹ ਇਹ ਹਥਿਆਰ ਵੀ ਬਰੰਦ ਕਰਾਇਆ ਜੇ ਇਹਨਾਂ ਦਾ ਕਤਲ ਹਾਂ ਕਹਾੜੀ ਸੀਗੀ ਉਹ ਬਰੰਦ ਕਰਾਵਾਂਗੇ ਉਤੋਂ ਤੇ ਮਾਨਯੋਗ ਐਸਐਸਪੀ ਜੀ ਮੈਮ ਡਾਕਟਰ ਪ੍ਰਗਿਆ ਜੀ ਉਹਨਾਂ ਵੱਲੋਂ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਜਿਸ ਦੇ ਤਹਿ ਸਾਨੂੰ ਇਹ ਸਫਲਤਾ ਪ੍ਰਾਪਤ